Sarna ਨੇ ਉਠਾਈ ਮੰਗ ਕਿ ਤਿੰਨ ਦਹਾਕੇ ਕਾਲਕਾ ਨੂੰ Bhai Kaunke ਦੀ ਯਾਦ ਨਹੀਂ ਆਈ ਅਤੇ ਹੁਣ Fakhar-E-Kaum ਦਾ ਖਿਤਾਬ ਦੇਣ ਦੀ ਕਰ ਰਹੇ ਨੇ ਮੰਗ। ਅਤੇ ਇਸ ਤੋਂ ਇਲਾਵਾ ਦੂਸਰੇ ਪਾਸੇ ਕਾਲਕਾ ਨੇ ਕਿਹਾ ਕਿ ਜਿਨ੍ਹਾਂ ਨੂੰ ਕਦੇ ਨਿੰਦਦੇ ਨਹੀਂ ਸਨ ਥੱਕਦੇ, ਅੱਜ ਉਹਨਾਂ ਹੀ ਬਾਦਲਾਂ ਨੂੰ ਕੌਮ ਦਾ ਰਹਿਬਰ ਬਣਾਉਣ ਕਿਉਂ ਤੁਰੇ ਹੋਏ ਨੇ Sarna ਭਰਾ? ਤਾਂ ਆਖਿਰ ਕੀ ਹੈ ਸਾਰੀ ਦੀ ਸਾਰੀ ਗੱਲਬਾਤ ਅਤੇ ਕਿਉਂ ਇੱਕ ਵਾਰ ਫੇਰ ਤੋਂ ਆ ਚੁੱਕੀ ਹੈ ਇਹ ਸਾਰੀ ਗੱਲਬਾਤ ਇੱਕ ਦੂਸਰੇ ਦੇ ਸਾਹਮਣੇ ਅਤੇ ਬਾਦਲਾਂ ਦਾ ਜ਼ਿਕਰ ਕਿਉਂ ਇਸ ਸਭ ਦੇ ਦਰਮਿਆਨ ਮੁੱਖ ਧਾਰਾ ਦੇ ਵਿੱਚ ਜੋੜਿਆ ਜਾ ਰਿਹਾ ਹੈ? ਆਓ ਤੁਹਾਨੂੰ ਦੱਸਦੇ ਹਾਂ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਿੱਲੀ ਦੇ ਪ੍ਰਧਾਨ Paramjit Singh Sarna ਨੇ ਹੈਰਾਨੀ ਜ਼ਾਹਿਰ ਕਰਦਿਆਂ ਦੱਸਿਆ ਹੈ ਕਿ ਸਿੱਖ ਕੌਮ ਦੇ ਵਿੱਚ ਬੇਅੰਤ ਸ਼ਹੀਦ ਹੋਏ ਨੇ, ਪਰ ਕਿਸੇ ਨੇ ਵੀ ਸ਼ਹੀਦਾਂ ਨੂੰ Fakhar-E-Kaum ਦੇਣ ਦੀ ਮੰਗ ਨਹੀਂ ਕੀਤੀ। ਪਰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ Harmeet Singh Kalka ਕਿਸ ਨੀਤੀ ਦੇ ਅਧੀਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਉਚੇਚਾ ਮੰਗ ਪੱਤਰ ਦੇ ਕੇ ਸਾਬਕਾ ਜਥੇਦਾਰ ਸ਼ਹੀਦ Bhai Gurdev Singh Kaunke ਨੂੰ Fakhar-E-Kaum ਦਾ ਖਿਤਾਬ ਦੇਣ ਦੀ ਮੰਗ ਕਰ ਰਹੇ ਨੇ? Sarna ਨੇ ਕਿਹਾ ਹੈ ਕਿ ਜਿਸ ਕਾਲਕਾ ਨੂੰ ਤਿੰਨ ਦਹਾਕੇ ਤੱਕ ਭਾਈ ਜਥੇਦਾਰ Kaunke ਦੀ ਯਾਦ ਨਾ ਆਈ, ਅੱਜ ਉਹ ਕਿਸ ਨੀਤੀ ਦੇ ਅਧੀਨ Kaunke ਨੂੰ Fakhar-E-Kaum ਦਾ ਖਿਤਾਬ ਦੇਣ ਦੀ ਮੰਗ ਕਰ ਰਹੇ ਨੇ? ਕਾਲਕਾ ਜਿੰਨੇ ਮਰਜ਼ੀ ਮਖੌਟੇ ਪਾ ਲੈਣ, ਕੌਮ ਇਹਨਾਂ ਦੀ ਅਸਲੀਅਤ ਸਮਝ ਚੁੱਕੀ ਹੈ। ਅੱਜ ਇੱਥੇ ਜਾਰੀ ਇੱਕ ਬਿਆਨ ਦੇ ਵਿੱਚ Sarna ਨੇ ਦੋਸ਼ ਲਗਾਇਆ ਹੈ ਕਿ ਦਿੱਲੀ ਕਮੇਟੀ ਦੇ ਕਾਬਜ਼ ਹੋਣ ਪਿੱਛੋਂ ਕਾਲਕਾ ਧੜੇ ਨੇ ਜੋ ਹਾਲ ਹੀ ਦੇ ਵਿੱਚ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਦਾ ਹਾਲ ਕੀਤਾ ਹੈ, ਕਿਸ ਤਰ੍ਹਾਂ ਦੇ ਨਾਲ ਸਿੱਖ ਬੰਦੀਆਂ ਦੀ ਰਿਹਾਈ ਦੇ ਸੰਘਰਸ਼ ਨੂੰ ਤਾਰਪੀੜੋ ਕੀਤਾ ਹੈ ਅਤੇ ਹੁਣ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਅਸਥਾਨ ਗੁਰਦੁਆਰਾ ਬੰਗਲਾ ਸਾਹਿਬ ਨੂੰ ਗੁਰਮਤਿ ਤੋਂ ਉਲਟ ਬਹੁਗਿਣਤੀ ਦੇ ਤੀਰਥ ਅਸਥਾਨ ਦੇ ਬਰਾਬਰ ਇੱਕ ਤੀਰਥ ਦੱਸ ਕੇ ਸਫਾਈ ਮੁਹਿੰਮ ਦਾ ਪ੍ਰਪੰਚ ਰਚਿਆ ਹੈ, ਉਸ ਨਾਲ ਕਾਲਕਾ ਧੜਾ ਦੁੱਧ ਧੋਤਾ ਨਹੀਂ ਬਣ ਸਕਦਾ।
ਜਥੇਦਾਰ ਸਾਹਿਬ ਨੂੰ ਉਹਦੇ ਉੱਤੇ ਸੰਗਿਆਨ ਲੈਂਦੇ ਹੋਏ ਕਿ ਕੌਮ ਦੇ ਇੰਨੇ ਵੱਡੇ ਜਰਨੈਲ ਜਿਨ੍ਹੇ ਇੰਨੇ ਵੱਡੀ ਕੁਰਬਾਨੀ ਦਿੱਤੀ ਹੈ, ਉਹਨਾਂ ਨੂੰ ਜਿਹੜਾ ਹੈ Fakhar-e-Kaum ਦਾ ਅਵਾਰਡ ਦੇਣਾ ਚਾਹੀਦਾ। ਔਰ ਮੈਂ ਸਮਝਦਾ ਕਿ ਅੱਜ ਜਥੇਦਾਰ Kaunke ਇਸ ਅਵਾਰਡ ਦੇ ਹੱਕਦਾਰ ਨੇ। ਔਰ
ਪਰੰਤੂ ਇਸ ਸਭ ਦੇ ਦਰਮਿਆਨ ਜਦੋਂ Sarna ਨੇ ਇਹ ਗੱਲ ਆਖੀ ਹੈ ਤਾਂ ਦੂਸਰੇ ਪਾਸੇ ਕਾਲਕਾ ਦੇ ਵੱਲੋਂ ਵੀ ਕੁਝ ਅਜਿਹੇ ਹੀ ਬਾਗੀ ਜਿਹੜੇ ਸੁਰ ਨੇ ਉਹ ਅਖਤਿਆਰ ਕਰ ਲਏ ਗਏ ਨੇ। ਪ੍ਰਧਾਨ Harmeet Singh Kalka ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਿੱਲੀ ਦੇ ਪ੍ਰਧਾਨ Paramjit Singh Sarna ਦੀ ਆਲੋਚਨਾ ਕਰਦਿਆਂ ਕਿਹਾ ਹੈ ਕਿ Sarna ਸੰਗਤ ਨੂੰ ਸਪਸ਼ਟ ਕਰਨ ਕਿ ਆਖਿਰ ਉਹ ਕਿਉਂ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ Bhai Gurdev Singh Kaunke ਨੂੰ Fakhar-E-Kaum ਦੇ ਖਿਤਾਬ ਦੇਣ ਦੀ ਮੰਗ ਦਾ ਵਿਰੋਧ ਕਰ ਰਹੇ ਨੇ। ਅੱਜ ਇੱਥੇ ਇੱਕ ਬਿਆਨ ਦੇ ਵਿੱਚ ਕਾਲਕਾ ਨੇ ਪੁੱਛਿਆ ਹੈ ਕਿ Sarna ਦੱਸਣ ਕਿ ਜੇ ਸ਼ਹੀਦ Bhai Kaunke ਨੂੰ Fakhar-E-Kaum ਦਾ ਅਵਾਰਡ ਨਹੀਂ ਦਿੱਤਾ ਜਾਵੇ ਤਾਂ ਕਿਸ ਨੂੰ ਦਿੱਤਾ ਜਾਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਕਿਹੜੇ 1984 ਦੇ ਦੋਸ਼ੀਆਂ ਨੂੰ ਤੁਸੀਂ ਸਨਮਾਨਿਤ ਕਰਦੇ ਰਹੇ ਹੋ? ਸਮੁੱਚਾ ਪੰਥ ਤੁਹਾਡੀ ਅਸਲੀਅਤ ਤੋਂ ਜਾਣੂ ਹੈ ਕਿ ਜਿਨ੍ਹਾਂ ਨੂੰ ਨਿੰਦਦੇ ਤੁਸੀਂ ਥੱਕਦੇ ਨਹੀਂ ਸੀ, ਅੱਜ ਉਹਨਾਂ ਨਾਲ ਗਲਵੱਕੜੀ ਪਾ ਕੇ ਉਹਨਾਂ ਨੂੰ ਪੰਥ ਦੇ ਰਹਿਬਰ ਬਣਾਉਣ ਦਾ ਭਰਮ ਪਾਲ ਰਹੇ ਹੋ। ਤਾਂ ਇੱਥੇ ਖਾਸ ਤੌਰ ਦੇ ਉੱਪਰ ਵੇਖਿਆ ਜਾ ਸਕਦਾ ਹੈ ਕਿ ਹਰਮੀਤ ਸਿੰਘ Kalka ਅਤੇ ਦੂਸਰੇ ਪਾਸੇ ਜੋ ਖਾਸ ਤੌਰ ਤੇ ਦੇਖਿਆ ਜਾਵੇ ਤਾਂ Paramjit Singh Sarna ਨੇ, ਤਾਂ ਇਹਨਾਂ ਦੋਨਾਂ ਦੇ ਦਰਮਿਆਨ ਇਹ ਜਿਹੜੇ ਸ਼ਬਦੀ ਵਾਰ ਨੇ ਇਹ ਆਉਣੇ ਸ਼ੁਰੂ ਹੋ ਚੁੱਕੇ ਨੇ ਅਤੇ Fakhar-e-Kaum ਦਾ ਜਿਹੜਾ ਇਹ ਅਵਾਰਡ ਹੈ, ਇਸ ਦਾ ਇਜਾਜ਼ ਹੈ, ਇਸ ਦਾ ਫੇਰ ਤੋਂ ਜ਼ਿਕਰ ਹੋਣ ਲੱਗ ਪਿਆ ਹੈ। ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਉੱਪਰ ਕਿਸੇ ਪ੍ਰਕਾਰ ਦੀ ਗੱਲਬਾਤ ਹੋਵੇਗੀ ਜਾਂ ਫਿਰ ਇਸ ਸਭ ਦੇ ਦਰਮਿਆਨ ਇੱਕ ਨਵਾਂ ਮੋੜ ਆਵੇਗਾ, ਇਸ ਦੇ ਬਾਰੇ ਵਿੱਚ ਹਾਲੇ ਫਿਲਹਾਲ ਕੁਝ ਵੀ ਕਹਿ ਪਾਣਾ ਜਲਦਬਾਜ਼ੀ ਹੋਵੇਗੀ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।